AAPKIAWAJ, समाचार आप तक।
ਕਮੇਟੀ ਪੰਜਾਬ ਵੱਲੋਂ ਜਿਹੜੀ ਭਗਵੰਤ ਮਾਨ ਸਰਕਾਰ ਨੇ ਕਾਰਪੋਰੇਟ ਕਧਾੜਿਆਂ ਦੇ ਉੱਤੇ ਚੜ੍ਹ ਕੇ ਪੰਜਾਬ ਦੇ ਕਿਸਾਨਾਂ ਦੇ ਪਿੱਠ 'ਚ ਛੁਰਾ ਮਾਰਿਆ ਕੱਲ, ਹੋਰ ਮੰਡੀਆਂ ਵੀ ਹੈਗੀਆਂ ਵਾ, ਔਰ ਲਗਭਗ ਸੈਂਕੜੇ ਖਰੀਦ ਕੇਂਦਰ ਪ੍ਰਾਈਵੇਟ ਕਾਰਪੋਰੇਟ ਨੂੰ ਦੇ ਦਿੱਤੇ। ਉਹ ਜਿਹੜੇ ਨੌ ਸਾਈਲੋ ਗੋਦਾਮ ਆ, ਉਹ ਕਾਰਪੋਰੇਟ ਘਰਾਣਿਆਂ ਦੇ ਸਾਈਲੋ ਗੋਦਾਮ ਆ ਉਹਨਾਂ।
ਅੰਮ੍ਰਿਤਸਰ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਵੱਲੋਂ ਸੂਬਾ ਆਗੂ ਸਰਵਣ ਸਿੰਘ ਪੰਧੇਰ, ਸੂਬਾ ਆਗੂ ਗੁਰਬਚਨ ਸਿੰਘ ਚੰਬਾ, ਸੂਬਾ ਆਗੂ ਜਰਮਨਜੀਤ ਸਿੰਘ ਵਡਾਲਾ ਦੀ ਅਗਵਾਈ ਹੇਠ ਗੋਲਡਨ ਗੇਟ ਅੰਮ੍ਰਿਤਸਰ ਵਿਖੇ ਭਗਵੰਤ ਮਾਨ ਸਰਕਾਰ ਦਾ ਪੁਤਲਾ ਫੂਕਿਆ ਗਿਆ। ਇਸ ਮੌਕੇ ਇਕੱਠ ਨੂੰ ਸੰਬੋਧਿਤ ਕਰਦਿਆਂ ਸਰਵਣ ਸਿੰਘ ਪੰਧੇਰ ਨੇ ਕਿਹਾ ਹੈ ਕਿ ਵਿਸ਼ਵ ਵਪਾਰ ਸੰਸਥਾ ਦੀ ਨੀਤੀ ਦੇ ਦਬਾਅ ਹੇਠਾਂ ਪੰਜਾਬ ਦੀ ਭਗਵੰਤ ਮਾਨ ਸਰਕਾਰ ਵੱਲੋਂ ਮੰਡੀ ਬੋਰਡ ਐਕਟ ਉੱਨੀ ਸੌ ਇਕਾਹਠ ਵਿੱਚ ਸੋਧ ਕਰਕੇ ਪੰਜਾਬ ਦੀਆਂ ਛੱਬੀ ਮਾਰਕੀਟ ਕਮੇਟੀਆਂ ਭੰਗ ਕਰਕੇ ਦੂਜੇ ਵਿਭਾਗਾਂ ਵਿੱਚ ਰਲਵੇਂ ਕਰਕੇ ਪ੍ਰਾਈਵੇਟ ਕੰਪਨੀਆਂ ਦੁਆਰਾ ਬਣਾਏ ਹੋਏ ਨੌ ਸਾਈਲੋ ਗੋਦਾਮਾਂ ਨੂੰ ਪ੍ਰਬੰਧ ਸੌਂਪ ਦਿੱਤਾ ਹੈ, ਜਿਸ ਦੇ ਵਜੋਂ ਅੱਜ ਇਹ ਧਰਨਾ ਲਗਾਇਆ ਗਿਆ। ਜਿਸ ਤੋਂ ਬਾਅਦ ਇਹ ਵੀ ਦੱਸਣਾ ਬਣਦਾ ਹੈ ਕਿ ਕਿਸਾਨ ਦੇ ਹਿੱਤ ਵਿੱਚ ਦੱਸਣ ਵਾਲੀ ਭਗਵੰਤ ਮਾਨ ਸਰਕਾਰ ਦਾ ਦੋਗਲਾ ਚਿਹਰਾ ਸਾਹਮਣੇ ਆਇਆ ਹੈ।
ਅੱਜ ਅਸੀਂ ਗੋਲਡਨ ਗੇਟ ਅੰਮ੍ਰਿਤਸਰ 'ਚ ਖੜੇ ਹਾਂ। ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਵੱਲੋਂ ਜਿਹੜੀ ਭਗਵੰਤ ਮਾਨ ਸਰਕਾਰ ਨੇ ਕਾਰਪੋਰੇਟ ਕਧਾੜਿਆਂ ਦੇ ਉੱਤੇ ਚੜ੍ਹ ਕੇ ਪੰਜਾਬ ਦੇ ਕਿਸਾਨਾਂ ਦੇ ਪਿੱਠ 'ਚ ਛੁਰਾ ਮਾਰਿਆ ਕੱਲ, ਔਰ ਉਹਦੇ ਵਾਸਤੇ ਭਗਵੰਤ ਮਾਨ ਦੀ ਤੇ ਮੋਦੀ ਦੀ ਅਰਥੀ ਸਾੜਾਂਗੇ, ਜਿਹੜਾ ਉਹਨਾਂ ਨੇ ਪਹਿਲੇ ਕਾਲੇ ਕਾਨੂੰਨ ਦੇ ਵਿੱਚ ਮੰਡੀਆਂ ਪ੍ਰਾਈਵੇਟ ਕਰਨ ਦਾ ਫੈਸਲਾ ਕੀਤਾ ਸੀਗਾ। ਭਗਵੰਤ ਮਾਨ ਨੇ ਛੱਬੀ ਮੰਡੀਆਂ ਖਤਮ ਕਰਕੇ ਰੱਖ ਦਿੱਤੀਆਂ, ਜਿਨ੍ਹਾਂ ਚੋਂ ਅੰਮ੍ਰਿਤਸਰ ਦੀ, ਮਜੀਠੇ ਦੀ, ਅਟਾਰੇ ਦੀ, ਹੋਰ ਮੰਡੀਆਂ ਵੀ ਹੈਗੀਆਂ ਵਾ, ਔਰ ਲਗਭਗ ਸੈਂਕੜੇ ਖਰੀਦ ਕੇਂਦਰ ਪ੍ਰਾਈਵੇਟ ਕਾਰਪੋਰੇਟ ਨੂੰ ਦੇ ਦਿੱਤੇ। ਉਹ ਜਿਹੜੇ ਨੌ ਸਾਈਲੋ ਗੋਦਾਮ ਆ, ਉਹ ਕਾਰਪੋਰੇਟ ਘਰਾਣਿਆਂ ਦੇ ਸਾਈਲੋ ਗੋਦਾਮ ਆ। ਉਹਨਾਂ ਨੂੰ ਪੰਜਾਬ ਦੀਆਂ ਮੰਡੀਆਂ ਦੇ ਵਿੱਚ ਦੋ ਹਜ਼ਾਰ ਤੇਈ ਚੌਵੀ ਦੇ ਵਿੱਚ ਕਣਕ ਖਰੀਦਣ, ਸਟੋਰ ਕਰਨ, ਵੇਚਣ ਦੇ ਅਧਿਕਾਰ ਦੇ ਦਿੱਤੇ ਆ। ਤੋਂ ਇਹਦੇ ਕਰਕੇ ਮੋਦੀ ਸਰਕਾਰ ਦੀਆਂ ਪੂਰੇ ਪੰਜਾਬ ਦੇ ਵਿੱਚ ਕਿਸਾਨ ਮਜ਼ਦੂਰ ਸੰਘਰਸ਼ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਭਗਵੰਤ ਮਾਨ ਸਰਕਾਰ ਦੀਆਂ ਅਰਥੀਆਂ ਸਾੜ ਰਹੀ ਆ ਔਰ ਮੰਗ ਕਰ ਰਹੀ ਆ, ਜੇ ਆੜ੍ਹਤੀਆਂ ਨੂੰ ਜੇ ਜ਼ਮੀਰਾਂ ਜੀ ਜਾਗਦੀਆਂ ਤੇ ਉੱਠ ਕੇ ਮਾੜਾ ਮੋਟਾ ਬੋਲ ਲੋ। ਮੰਡੀ ਬੋਰਡ ਜਿਹੜੀ ਮਾਰਕੀਟ ਕਮੇਟੀ ਦੇ ਕਰਮਚਾਰੀ ਆ, ਉਹਨਾਂ ਨੂੰ ਹੋਕਾ ਦੇ ਰਹੇ ਆ ਵੀ ਉੱਠ ਕੇ ਮਾੜਾ ਮੋਟਾ ਬੋਲ ਲੋ ਤੇ ਪੰਜਾਬ ਦੇ ਲੋਕਾਂ ਨੂੰ ਔਰ ਭਗਵੰਤ ਮਾਨ ਤੇ ਮੋਦੀ ਵਿੱਚ ਫਰਕ ਨਾ ਸਮਝੋ। ਇਹ ਵੀ ਕਾਰਪੋਰੇਟ ਘਰਾਣਿਆਂ ਨੂੰ ਖੁਸ਼ ਕਰਨ ਵਾਸਤੇ ਸਾਡੀ ਮੰਡੀ ਖਤਮ ਕਰਨ ਲਈ ਤੁਲਿਆ ਹੋਇਆ ਵਾ। ਧੰਨਵਾਦ।